ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਪਾਪਾ ਦਾ ਜਨਮਦਿਨ ਆ, ਤਾਂ ਆਪਾਂ ਰਾਤ ਨੂੰ 12 ਵੱਜ ਗਏ ਤੇ ਸਰਪ੍ਰਾਈਜ਼ ਦੇਣਾ ਜੀ ਉਹਨਾਂ ਨੂੰ। ਆਹ ਕੇਕ ਆ, ਦੇਖਦੇ ਹਾਂ ਹੁਣ ਕੀ ਮਾਹੌਲ ਬਣਦਾ। Happy birthday.
ਹਾਏ ਹਾਏ।
Happy birthday.
Thank you. ਲਓ ਜੀ ਸੱਜਣੋ, ਇਹ ਆ ਮੇਰੇ ਪੁੱਤ ਦਾ ਪਿਆਰ ਹਨਾ। ਬਹੁਤ ਭਾਗਾਂ ਕਰਮਾਂ ਨਾਲ ਇਹੋ ਜਿਹੇ ਪੁੱਤ ਮਿਲਦੇ ਨੇ ਪਿਆਰ ਕਰਨ ਵਾਲੇ ਵੀ, ਜਿਨ੍ਹਾਂ ਨੂੰ ਪਿਓ ਦਾ ਬਰਥਡੇ ਵੀ ਚੇਤੇ ਹੁੰਦਾ। ਇੱਕ ਤਾਂਘ ਹੁੰਦੀ ਹੈ ਮੇਰੇ ਪਿਓ ਦਾ ਬਰਥਡੇ ਆ ਤੇ ਰਾਤ ਦੇ ਜਦੋਂ 12 ਵੱਜ ਗਏ ਵੀ ਸਾਰਿਆਂ ਤੋਂ ਪਹਿਲਾਂ ਆਪਦੇ ਪਾਪੇ ਨੂੰ ਬਰਥਡੇ ਵਿਸ਼ ਕਰਨੀ ਆ। ਯਾਰ ਮੇਰਾ ਸਾਹਿਬ ਤਾਂ ਯਾਰ ਬਸ ਮੈਂ ਕੀ ਕਹਾਂ ਯਾਰ, ਬਾਹਲਾ ਪਿਆਰ ਕਰਦਾ ਮੈਨੂੰ ਮੇਰਾ, ਮਨ ਹੀ ਭਰਿਆ ਹੁੰਦਾ ਮੇਰਾ। ਇਹ YouTube ਵਾਲਾ ਲਿਖਾਇਆ ਓਏ।
ਮੈਂ ਤਾਂ ਕਹਿਣਾ ਸੀ ਚਾਹਲ ਸਾਹਿਬ ਜਾਂ ਬਾਪੂ ਜਾਨ ਲਿਖਾਉਂਦੇ, ਇਹਨਾਂ ਨੇ ਆਪਣੇ ਹਿਸਾਬ ਨਾਲ।
ਚੱਲ ਕੋਈ ਗੱਲ ਨਹੀਂ। ਉਹ ਮੇਰੀ ਕੁੱਚੀ ਮੁੱਚੀ ਏ, ਤੂੰ ਸਾਲਿਆ ਪਾਪੇ ਦਾ ਇੰਨਾ ਮੋਹ ਕਰਦਾ ਸੀ, ਬਾਹਲੀ ਵੱਡੀ ਗੱਲ ਆ। ਲੈ ਫਿਰ ਫੜ, ਫੜ। ਆਓ ਜੀ ਮੈਡਮ ਜੀ, ਤੁਸੀਂ ਲਾ ਲਓ ਹੱਥ ਮਾੜਾ ਜਿਹਾ। Happy birthday to me.
ਆਪਣੇ ਆਪ। Happy birthday to you.
Love you, love you, love you ਯਾਰ, ਮੇਰੀ ਗੁੱਗੀ ਮੁੱਗੀ। ਦੇਖੋ ਯਾਰ, ਅੱਜ ਜਿਹੜਾ ਸਮਾਂ ਚੱਲੀ ਜਾਂਦਾ ਨਾ, ਆਹ ਸਮੇਂ ਦੇ ਵਿੱਚ ਪਿਓ ਦਾ ਪੁੱਤ ਨਾਲ ਐਡਾ ਮੋਹ ਆ ਤੇ ਬੜੀ ਵੱਡੀ ਗੱਲ ਆ ਹਨਾ। ਇਹਨੂੰ ਚੇਤੇ ਆ ਮੇਰੇ ਪਾਪੇ ਦਾ ਬਰਥਡੇ ਆ ਤੇ ਮੈਂ ਪਾਪੇ ਨੂੰ ਵਿਸ਼ ਕਰਨਾ। ਪਤਾ ਨਹੀਂ ਕਿਹੜੇ ਵੇਲੇ ਕੇਕ ਲੈ ਆਇਆ, ਮੈਨੂੰ ਕੁਛ ਨਹੀਂ ਪਤਾ। ਮੈਂ ਅੱਜ ਬਾਹਰ ਸੀਗਾ, ਸਾਰੀ ਦਿਹਾੜੀ ਬਾਹਰ ਹੀ ਰਿਹਾ। ਕਿੱਥੋਂ ਮੰਗਾਇਆ ਕੇਕ? ਬੂਟੇ ਤੋਂ। ਕਿੰਨੇ ਵਜੇ?
ਇਹੀ 7 ਵਜੇ।
ਬੂਟੇ ਲੈ ਕੇ ਆਇਆ? ਉਹ ਨਹੀਂ ਗਿਆ ਨਾਲ? ਅੱਛਾ, ਆ ਲਵ you ਮੇਰੇ ਲਾਡੋ। ਆਈ ਪਰੀ ਕਰ ਪਾਪੇ ਨੂੰ। ਇੱਧਰ ਵੀ ਕਰ ਦੇ। ਇੱਧਰ ਵੀ। ਹੈਂ? ਆ ਜੇਗੀ ਵੀ ਆ ਗਿਆ।
ਜੈਕੀ ਵੀ ਕਹਿੰਦਾ, ਪਾਪਾ ਬਰਥਡੇ।
Happy birthday.
ਓ ਬਸ, ਓ ਬਸ ਭਰਾਵਾ, ਚੰਗਾ ਚੰਗਾ। ਦੇਖ ਲਾ, ਇਹ ਵੀ ਬਰਥਡੇ ਵਿਸ਼ ਕਰਦਾ ਮੈਨੂੰ, ਕਹਿੰਦਾ ਹੈਪੀ ਬਰਥਡੇ ਪਾਪਾ, ਹੈਪੀ ਬਰਥਡੇ। ਲਓ ਜੀ, ਜਾਣੀ ਬਹੁਤ ਧੰਨਵਾਦ। ਸੋ ਸੱਜਣ ਪਿਆਰਿਓ, ਅੱਜ ਆਪਣਾ ਹੈਗਾ ਜਨਮ ਦਿਨ ਤੇ ਹੈਗਾ ਤਾਂ ਕੱਲ੍ਹ ਨੂੰ ਆ, ਜਿਵੇਂ 12 ਵਜੇ ਤੋਂ ਮਗਰੋਂ ਕਹਿੰਦੇ ਦਿਨ ਚੇਂਜ ਹੋ ਜਾਂਦਾ ਤੇ 9 ਤਰੀਕ ਹੋ ਗਈ ਤੇ 9 ਜੁਲਾਈ ਨੂੰ ਮੇਰਾ ਜਨਮ ਦਿਨ ਹੁੰਦਾ। ਤੇ ਮੇਰੇ ਪੁੱਤ ਨੇ ਤੇ ਸਾਹਿਬ ਦੀ ਮਾਂ ਨੇ ਤੇ ਮੇਰੀ ਜੀਵਨ ਸਾਥਣ ਨੇ ਐਡਾ ਵਧੀਆ ਮੈਨੂੰ ਵਿਸ਼ ਕੀਤਾ। ਮੈਂ ਆਪਦੀ ਜਾਨ 'ਚ ਅਚਨਚੇਤ ਪਿਆ, ਕੋਈ ਲੈਣਾ ਨਹੀਂ ਦੇਣਾ ਨਹੀਂ, ਕੋਈ ਪਤਾ ਹੀ ਨਹੀਂ ਸੀਗਾ ਵੀ ਐਂ ਸਿਸਟਮ ਕਰੀ ਬੈਠੇ ਨੇ ਇਹ। ਤੇ ਲਵ you ਆ, ਬਹੁਤ ਲਵ you ਆ, ਜਿਉਂਦੇ ਵੱਸਦੇ ਰਹੋ।